ਤੇ ਕੂੜਾ ਫਿਰ MLA ਦੇ ਤੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਲਾ ਦਿਓ, ਇਹ ਆਪ ਹੀ ਤੁਹਾਡੇ ਪੈਰ ਫੜਦੇ ਫਿਰਨਗੇ।
ਆ ਜਾਣ, ਆ ਜਾਣ, ਕੋਈ ਗੱਲ ਨਹੀਂ ਜੀ, ਮੇਰੇ ਘਰ ਅੱਗੇ ਆਉਣ, ਉਹਨਾਂ ਨੂੰ ਫੁੱਲ ਨਾਲ ਸਨਮਾਨਿਤ ਵੀ ਕਰੂੰ, ਲੱਡੂ ਵੀ ਖਵਾਉਂਗਾ।
ਇਹਨਾਂ ਨੂੰ ਕੋਈ ਇੱਕ ਇੱਕ ਵਾਰੀ ਰੇੜਾ ਚੱਕਣ ਜਿਹੜੇ ਜਿੰਨੇ ਵੀ MLA ਆ, ਖਿੱਚਣ ਦਾ ਸਹੀ ਪਤਾ ਲੱਗਿਆ ਇਹਨਾਂ ਨੂੰ।
ਅੱਧੀ ਤਨਖਾਹ ਮੈਨੂੰ ਦੇ ਦੇਵੇ, MLA ਆਪ ਨਾਲ ਉਹਨਾਂ ਦੇ ਚੱਕ ਕੇ ਲੈ ਕੇ ਜਾਂਦਾ ਵਾ। ਇਹ ਤਨਖਾਹਾਂ ਲੈਣੀਆਂ ਸੌਖੀਆਂ ਨੇ?
16 ਲੱਖ ਰੁਪਏ ਪੱਪੀ ਜੀ ਨੇ ਇਹਨਾਂ ਕੋਲ ਲਿੱਤਾ ਫੈਕਟਰੀਆਂ 'ਚੋਂ, ਸਾਰੇ ਕਹਿ ਰਹੇ ਫੈਕਟਰੀਆਂ ਵਾਲੇ।
ਬਿਲਡਿੰਗ ਵਾਲੇ ਕੋਲ ਤਾਂ ਵਿਚਾਰੇ ਕੋਲ ਆਪ 16 ਲੱਖ ਨਹੀਂ ਹੋਣਾ, ਉਹ ਮੈਨੂੰ ਕਿੱਥੋਂ ਦੇ ਦੂਗਾ?
ਅਸੀਂ ਵੋਟ ਨਹੀਂ ਪਾਣੀ ਜੇ ਝਾੜੂ ਸਾਨੂੰ ਤੰਗ ਕਰਦੇ ਹੈ ਸਾਨੂੰ।
ਪਹਿਲਾਂ ਕਿੰਨੀਆਂ ਸਰਕਾਰਾਂ ਆਈਆਂ ਨੇ, ਕਿਸੇ ਨੇ ਇਹਨਾਂ ਦੇ ਪੱਕੇ ਬਾਰੇ ਸੋਚਿਆ ਸੀ? ਅੱਜ ਅਸੀਂ ਅਗਰ ਕੋਈ ਇਹਨਾਂ ਦੇ ਪ੍ਰਤੀ ਜਾਂ ਲੋਕਾਂ ਦੇ ਪ੍ਰਤੀ ਕੰਮ ਕਰਦੇ ਹਾਂ ਤਾਂ ਫਿਰ ਇਹ ਲੋਕ ਤਾਂ
ਕਿਉਂ ਵੱਡੇ ਅਫਸਰਾਂ ਨੂੰ ਨਹੀਂ ਖਿੱਚਿਆ ਜਾਂਦਾ? ਕਿਉਂ ਕੁਰਸੀ ਵਾਲਿਆਂ ਨੂੰ ਨਹੀਂ ਖਿੱਚਿਆ ਜਾਂਦਾ? ਸਾਡੀਆਂ ਤਨਖਾਹਾਂ ਰੋਕਦੇ, ਕਿਉਂ ਅਫਸਰਾਂ ਦੀਆਂ ਤਨਖਾਹਾਂ ਨਹੀਂ ਰੋਕੀਆਂ ਜਾਂਦੀਆਂ?
ਤੁਸੀਂ ਮਹੱਲਿਆਂ 'ਚ ਬਸਤੀਆਂ ਦਾ ਹਾਲ ਤਾਂ ਦੇਖੋ, ਗਰੀਬ ਬਸਤੀਆਂ ਦਾ ਹਾਲ ਤਾਂ ਦੇਖੋ, ਗਲੀਆਂ ਦਾ ਹਾਲ ਦੇਖੋ। ਉਹਨਾਂ ਦੇ ਇੱਕ ਵਾਰੀ ਗਲੀ ਬਣ ਜਾਂਦੀ, ਮੁੜ ਕੇ 20 ਸਾਲ ਗਲੀ ਨਹੀਂ ਬਣਦੀ।
ਸਾਨੂੰ ਓਵਰ ਏਜ ਦਾ ਨਾਮ ਦੇ ਕੇ ਬਾਹਰ ਕੱਢਿਆ ਗਿਆ। ਜਿਹੜੇ 2-2 ਮਹੀਨੇ ਤੋਂ, 2-2 ਦਿਨ ਤੋਂ, 2-2 ਸਾਲ ਤੋਂ ਕੰਮ ਕਰਦੇ ਆ, ਉਹਨਾਂ ਨੂੰ ਪੱਕੇ ਕੀਤਾ ਗਿਆ। ਸਾਨੂੰ ਇਹ ਮਨਜ਼ੂਰ ਨਹੀਂ ਅਸੀਂ ਗੁਲਾਮ ਹੀ ਰਹੀਏ। ਸੰਨ 47 ਤੋਂ ਬਾਅਦ ਹਾਲੇ ਵੀ ਅਸੀਂ ਗੁਲਾਮ ਹੈ।
ਵੋਟਾਂ ਲੈਣ ਲੱਗੇ ਤਾਂ ਇਹ ਸਾਨੂੰ ਆਪਣਾ ਬਣਾ ਲੈਂਦੇ ਜਵਾਈ, ਪਰ ਜਿੱਦਾਂ ਹੀ ਵੋਟਾਂ ਨਿਕਲ ਜਾਂਦੀਆਂ, ਇਹਨਾਂ ਨੂੰ ਸਾਡੇ ਚੋਂ ਬੋ ਆਂਦੀ ਆ।
ਪੰਜਾਬ ਸਰਕਾਰ
ਮੁਰਦਾਬਾਦ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Ludhiana ਸ਼ਹਿਰ ਦੇ ਸੈਂਟਰ ਹਲਕੇ ਦੀ। ਸਵੀਪਰ ਤੇ ਸਫਾਈ ਕਰਮਚਾਰੀ ਸਾਡੇ ਭਾਈ ਹੁੰਦੇ ਨੇ, ਸਾਡੇ ਘਰਾਂ ਦੇ ਵਿੱਚੋਂ ਜਿਹੜਾ ਕੂੜਾ ਹੁੰਦਾ ਵਾ, ਉਹਨੂੰ ਲੈ ਕੇ ਜਾਂਦੇ ਨੇ ਤੇ ਉਹਨੂੰ ਕਿਤੇ ਨਾ ਕਿਤੇ ਅਲੱਗ ਜਗ੍ਹਾ ਤੇ ਡਿਸਟਰੋਏ ਕਰਦੇ ਨੇ, ਸੱਟਦੇ ਨੇ। ਲੇਕਿਨ ਇੱਕ ਮਾਮਲਾ ਭਖ ਚੁੱਕਾ Ludhiana ਸੈਂਟਰ ਦੇ ਵਿੱਚ। ਸੈਂਟਰ 'ਚ ਇਹ ਮਾਮਲਾ ਭਖ ਗਿਆ ਕਿ ਕਾਫੀ ਦਹਾਕਿਆਂ ਤੋਂ ਜਿਹੜਾ ਇੱਕ ਕੂੜਾ ਢੇਰ ਥਾਣਾ 3 ਨੰਬਰ ਡਿਵੀਜ਼ਨ ਦੇ ਸਾਹਮਣੇ ਜਿਹੜਾ ਹੈਗਾ ਵਾ, ਉੱਥੇ ਲੱਗਦਾ ਸੀਗਾ, ਲੇਕਿਨ ਉਸ ਨੂੰ ਕਿਤੇ ਨਾ ਕਿਤੇ ਖਾਲੀ ਕਰਾਉਣ ਪਿੱਛੇ ਲੱਗੇ ਹੋਏ ਨੇ। ਲੇਕਿਨ ਖਾਲੀ ਕਿਉਂ ਕਰਾਉਣ ਲੱਗੇ ਨੇ, ਇਹ ਵੀ ਵਜ੍ਹਾ ਤੁਹਾਨੂੰ ਦੱਸਾਂਗੇ। ਲੇਕਿਨ ਸਫਾਈ ਕਰਮਚਾਰੀ ਜਿੰਨੇ ਵੀ ਹੈਗੇ ਨੇ, ਇਸ ਵੇਲੇ ਆਕਰੋਸ਼ ਤੇ ਹੈ ਤੇ ਬਾਲਮੀਕੀ ਘਾਟੀ ਚੌਂਕ ਪੂਰੀ ਤਰ੍ਹਾਂ ਰੇਹੜੀ ਲਗਾ ਕੇ ਬੰਦ ਕਰ ਦਿੱਤਾ ਗਿਆ ਹੈ। ਵੀਰ ਮੌਜੂਦ ਹੈ, ਗੱਲਬਾਤ ਕਰਦੇ ਕੀ ਪੂਰਾ ਮਾਮਲਾ ਹੈ ਕੀ ਹੈ ਤੇ ਆਖਿਰ ਵਜ੍ਹਾ ਕਿਉਂ ਇੰਨੇ ਸਾਲ ਪੁਰਾਣੇ ਕੂੜੇ ਢੇਰ ਨੂੰ ਸ਼ਿਫਟ ਕਰਨ ਦੀ।
ਦੇਖੋ, ਪੰਜਾਬ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਵੀ ਅਲੱਗ-ਅਲੱਗ ਜਗ੍ਹਾ ਡੰਪ ਬਣਾਏ ਜਾ ਰਹੇ ਆ, ਪਰ ਜਿਹੜੇ ਮੁਲਾਜ਼ਮ ਹੈ ਇੱਥੇ ਕਿਤਾਬ ਬਾਜ਼ਾਰ ਤੋਂ, ਟੋਕਾ ਮਹੱਲੇ ਤੋਂ, ਸੁੰਦਰ ਨਗਰ ਤੋਂ ਲਗਭਗ ਕਿਲੋਮੀਟਰਾਂ ਦੇ ਹਿਸਾਬ ਨਾਲ ਦੂਰੀ ਤੈਅ ਕਰਕੇ ਵੇਟਗੰਜ ਵਾਲੇ ਜਿਹੜਾ ਘਾਟੀ ਮੁਹੱਲੇ ਦੇ ਨਾਲ ਢੋਲ ਲੱਗਦਾ, ਉੱਥੇ ਕੂੜਾ ਗੇਰਦੇ ਆ। ਹੁਣ ਇੱਥੋਂ 5 ਕਿਲੋਮੀਟਰ, 3 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਕੁਇੰਟਲਾਂ ਦੇ ਹਿਸਾਬ ਨਾਲ ਕੂੜਾ ਲੱਦ ਕੇ ਜਿਹੜਾ ਮੁਲਾਜ਼ਮ ਇੱਥੇ ਲੈ ਕੇ ਆ ਰਿਹਾ, ਉਸ ਤੋਂ ਬਾਅਦ ਉਹੀ ਮੁਲਾਜ਼ਮ ਅੱਗੇ ਕਹਿੰਦੇ ਵੀ ਮੁਰਦਘਾਟ ਵਾਲੇ ਡੰਪ ਤੇ ਸਿੱਟੋ। ਸਾਡੀ ਸਰਕਾਰ ਨੂੰ ਇਹ ਬੇਨਤੀ ਹੈ, ਮੁਲਾਜ਼ਮ ਇਸ ਕਰਕੇ ਪਰੇਸ਼ਾਨ ਹੈ, ਅੱਗੇ ਗਰਮੀ ਦਾ ਮੌਸਮ ਵੀ ਆ ਰਿਹਾ ਔਰ ਸਾਨੂੰ ਇੱਥੇ ਤੱਕ ਸੁਣਨ ਨੂੰ ਮਿਲਦਾ ਨੇੜੇ ਤੇੜੇ ਫੈਕਟਰੀ ਵਾਲੇ ਸਾਨੂੰ ਰੋਬ ਨਾਲ ਧਮਕੀ ਦੇ ਰਹੇ ਆ ਵੀ ਅਸੀਂ ਤਾਂ ਪੈਸੇ ਦੇ ਕੇ ਚੁਕਾ ਰਹੇ ਆ, ਤੁਸੀਂ ਜੋ ਕਰਨਾ ਕਰ ਲਓ। ਤਾਂ ਮੁਲਾਜ਼ਮ ਵਿਚਾਰੇ ਦੁਖੀ ਆ, ਪਰੇਸ਼ਾਨ ਆ। ਉਤੋਂ ਮੁਲਾਜ਼ਮ ਤਾਂ ਪੰਜਾਬ ਸਰਕਾਰ ਤੋਂ ਇੰਨੇ ਪਰੇਸ਼ਾਨ ਆ, ਓਵਰ ਏਜ ਤਾਂ ਹਾਲੇ ਤੱਕ ਪੱਕੇ ਨਹੀਂ ਕੀਤੇ। ਇਹ ਪੰਜਾਬ ਗੁਰੂਆਂ ਦੀ ਧਰਤੀ ਜਿੱਥੇ ਬਜ਼ੁਰਗ ਨੂੰ ਸੀਨੀਅਰ ਕਹਿ ਕੇ ਪੈਰੀ ਹੱਥ ਲਾਏ ਜਾਂਦੇ, ਇਹਨਾਂ ਨੇ ਓਵਰ ਏਜ ਕਹਿ ਕੇ ਰੁਜ਼ਗਾਰ ਤੋਂ ਕੱਢਤੇ। ਹਰ ਪਾਸਿਓਂ ਪਰੇਸ਼ਾਨ ਹੈ। ਅਸੀਂ ਇਹ ਬੇਨਤੀ ਕਰਦੇ ਆ ਵੀ ਜਿਹੜਾ ਡੰਪ ਹੈ ਆ ਨਾਲ ਪਟਿਆਲਾ ਹਾਊਸ ਆ, ਸਰਕਾਰੀ ਜ਼ਮੀਨ ਹੈ, ਇੱਥੇ ਬਣਾ ਦਿੱਤਾ ਜਾਵੇ, ਮੁਲਾਜ਼ਮਾਂ ਦੀ ਸਹੂਲਤ ਕੀਤੀ ਜਾਵੇ, ਨਹੀਂ ਤਾਂ ਇਹ ਅੰਦੋਲਨ ਤੇਜ਼ ਹੋਊਗਾ।
ਤੁਹਾਨੂੰ ਲੱਗਦਾ ਨਹੀਂ ਬਾਈ ਜੀ ਕਿਤੇ ਨਾ ਕਿਤੇ Ludhiana ਨੂੰ ਸਮਾਰਟ ਬਣਾਉਣ ਪਿੱਛੇ ਆ ਚੀਜ਼ ਕੀਤੀ ਜਾ ਰਹੀ ਹੋਵੇ?
ਦੇਖੋ, Ludhiana ਨੂੰ ਸਮਾਰਟ ਬਣਾਉਣਾ ਇਹ ਤਾਂ ਕਾਗਜ਼ੀ ਗੱਲਾਂ ਕਰਦੀ ਹੈ ਸਰਕਾਰ। ਤੁਸੀਂ ਮਹੱਲਿਆਂ 'ਚ ਬਸਤੀਆਂ ਦਾ ਹਾਲ ਤਾਂ ਦੇਖੋ, ਗਰੀਬ ਬਸਤੀਆਂ ਦਾ ਹਾਲ ਤਾਂ ਦੇਖੋ, ਗਲੀਆਂ ਦਾ ਹਾਲ ਦੇਖੋ। ਉਹਨਾਂ ਦੇ ਇੱਕ ਵਾਰੀ ਗਲੀ ਬਣ ਜਾਂਦੀ, ਮੁੜ ਕੇ 20 ਸਾਲ ਗਲੀ ਨਹੀਂ ਬਣਦੀ। ਸਮਾਰਟ ਕਿਹੜਾ ਬਣਾਉਣਗੇ? We want smart people with education, not a smart city. ਇਹ ਸਮਾਰਟ ਸਿਟੀ ਗਰੀਬਾਂ ਦੇ ਏਰੀਆ ਨਹੀਂ ਬਣਦੇ।
ਬਰਬਾਦ ਸਿਟੀ ਹੈ।
ਲੇਕਿਨ ਬਾਈ ਜੀ ਤੁਸੀਂ ਬਾਈ ਕਿੰਨੇ ਸਮੇਂ ਤੋਂ ਕੰਮ ਕਰਦੇ ਹੋ?
ਜੀ।
ਕੰਮ ਕਰਦੇ ਹੋ ਸਫਾਈ ਕਰਮਚਾਰੀ?
ਮੈਨੂੰ 19 ਸਾਲ ਹੋ ਚੁੱਕੇ ਆ ਜੀ ਕੰਮ ਕਰਦੇ ਨੂੰ ਸਫਾਈ ਕਰਮਚਾਰੀ। ਸਾਨੂੰ ਓਵਰ ਏਜ ਦਾ ਨਾਮ ਦੇ ਕੇ ਬਾਹਰ ਕੱਢਿਆ ਗਿਆ। ਜਿਹੜੇ 2-2 ਮਹੀਨੇ ਤੋਂ, 2-2 ਦਿਨ ਤੋਂ, 2-2 ਸਾਲ ਤੋਂ ਕੰਮ ਕਰਦੇ ਆ, ਉਹਨਾਂ ਨੂੰ ਪੱਕੇ ਕੀਤਾ ਗਿਆ, ਸਾਨੂੰ ਓਵਰ ਏਜ 'ਚ ਬਾਹਰ ਕਰ ਦਿੱਤਾ ਗਿਆ। ਉਹ ਪੈਸੇ ਲੈ ਕੇ 3-3 ਲੱਖ ਰੁਪਈਆ ਦਿੱਤਾ ਗਿਆ ਅਫਸਰਾਂ ਨੇ।
ਇੰਨੇ ਸਕੈਮ ਫੜ ਲਏ, ਲੇਕਿਨ ਇਹ ਪੈਸਾ ਜਾਂਦਾ ਕਿਹਦੇ ਕੋਲ ਹੈ? ਕਿਹੜੇ ਮੋਟੇ ਚੋਰ ਨੇ ਜਿਹੜੇ ਬੈਠੇ ਹੋਏ ਨੇ?
ਇਹ ਮਹਾਰਾਜ ਸਾਰਾ ਸਰਕਾਰ ਨੂੰ ਪਤਾ ਹੈ, ਸਾਡੇ ਬਾਇਓ ਡਾਟੇ ਉਹਨਾਂ ਦੇ ਕੋਲ ਹੈ, ਜਨਮ ਕੁੰਡਲੀ ਉਹਨਾਂ ਦੇ ਕੋਲ ਹੈ, ਕਿਹੜੇ ਸੰਨ ਤੋਂ, ਕਿਹੜੇ ਟਾਈਮ ਤੋਂ, ਕਿਹੜੇ ਮਹੀਨੇ ਤੋਂ, ਕਿਹੜੇ ਦਿਨ ਤੋਂ ਅਸੀਂ ਲੱਗੇ ਹੋਏ ਆ ਇੱਥੇ, ਉਹਨਾਂ ਨੂੰ ਹਰ ਚੀਜ਼ ਦਾ ਪਤਾ ਆ। ਹੁਣ ਇਹਨਾਂ ਨੇ ਇਸ਼ੂ ਬਣਾਤਾ, ਜਿਹੜੇ ਪੁਰਾਣੇ ਵਿੱਚੋਂ ਡੁਪਲੀਕੇਟ ਬੰਦੇ ਰੱਖੇ ਗਏ ਆ ਉਹ ਛਾਂਟੇ ਜਾਣਗੇ। ਅਫਸਰਾਂ ਨੂੰ ਵੀ ਪਤਾ ਹੈ ਜਿਨ੍ਹਾਂ ਨੇ ਪੈਸੇ ਲਿੱਤੇ ਗਏ ਆ, ਇਹਨਾਂ ਕੌਂਸਲਰਾਂ ਨੇ ਪੈਸੇ ਲੈ ਕੇ ਬੰਦੇ ਰੱਖੇ ਗਏ ਆ ਜਿਹੜੇ ਕਿ ਵਾਲਮੀਕਨ ਸਮਾਜ ਦੇ ਹੈ ਹੀ ਨਹੀਂ।
ਬਾਈ ਤੁਹਾਨੂੰ ਲੱਗਦਾ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ, ਕੱਲ ਨੂੰ ਤੁਹਾਨੂੰ ਕਾਰਪੋਰੇਸ਼ਨ ਕੱਢ ਸਕਦੀ ਹੈ?
ਕੱਢ ਦੇਣ ਜੀ, ਕੋਈ ਫਰਕ ਨਹੀਂਗਾ। ਇਹੋ ਜੀ ਜੱਲਤ ਨਾਲੋਂ ਮਰਨਾ ਚੰਗਾ ਹੈ। ਸਾਨੂੰ ਇਹ ਮਨਜ਼ੂਰ ਨਹੀਂ ਅਸੀਂ ਗੁਲਾਮ ਹੀ ਰਹੀਏ। ਸੰਨ 47 ਤੋਂ ਬਾਅਦ ਹਾਲੇ ਵੀ ਅਸੀਂ ਗੁਲਾਮ ਹੈ, ਇਸ ਆਜ਼ਾਦ ਦੇਸ਼ ਦੇ ਵਿੱਚ ਅਸੀਂ ਗੁਲਾਮ ਹੈ। ਸਾਨੂੰ ਐਤਵਾਰ ਨੂੰ ਵੀ ਕੰਮਾਂ ਤੇ ਬੁਲਾਇਆ ਜਾਂਦਾ ਹੈ। ਉੱਤੋਂ 3 ਮਹੀਨੇ ਹੋ ਗਏ ਸਾਨੂੰ ਤਨਖਾਹ ਨਹੀਂ ਮਿਲੀ। ਅਸੀਂ ਜਿਹੜੇ ਲੋਕਾਂ ਤੋਂ ਪੈਸੇ ਲਿੱਤੇ ਹੋਏ ਧਾਰੇ 10-10% ਤੇ, ਉਹ ਅਸੀਂ ਕਿੱਥੋਂ ਵਿਆਜ ਦਈਏ, ਕਿੱਥੋਂ ਪੂਰਾ ਕਰੀਏ? ਅਸੀਂ ਜਿਹੜੀਆਂ ਚੀਜ਼ਾਂ ਲਿੱਤੀਆਂ ਹੋਈਆਂ ਆ ਰੈਂਟ ਤੇ, ਉਹ ਅਸੀਂ ਕਿੱਥੋਂ ਪੈਸੇ ਦਈਏ? ਗਧੇ ਨੂੰ ਵੀ ਸੋਟੀ ਮਾਰ ਦਿੰਦੇ ਆ ਨਾ, ਉਹ ਆਪਣੇ ਅੱਡੇ ਤੇ ਚਲੇ ਜਾਂਦਾ, ਸਾਡਾ ਕੋਈ ਅੱਡਾ ਹੀ ਹੈ ਨਹੀਂ।
ਅਸੀਂ ਇਸ ਆਜ਼ਾਦ ਦੇਸ਼ ਦੇ ਗੁਲਾਮ ਹੈ।
ਗੁਲਾਮ।
ਮੈਂ ਸ਼ਬਦ ਬੋਲਿਆ, ਤੁਹਾਡੇ ਕੋਲ ਮਾਫੀ ਮੰਗਾਂਗਾ। ਮੈਂ ਇਸ ਕਰਕੇ ਗੱਲ ਕੀਤੀ ਹੈ ਕਿ ਤੁਹਾਡੇ ਕੋਲ ਇੰਨਾ ਕੰਮ ਕਰਾਇਆ ਜਾਂਦਾ, ਫਿਰ ਤੁਹਾਡੀ ਕੋਈ ਗੱਲ ਮੰਨੀ ਵੀ ਨਹੀਂ ਜਾਂਦੀ, ਵੈਲਿਊ ਵੀ ਨਹੀਂ ਹੈ। ਘਰਾਂ ਦੇ ਵਿੱਚੋਂ ਗੰਦ ਤੁਸੀਂ ਚੱਕਦੇ ਹੋ।
ਕੋਈ ਸੁਣਵਾਈ ਨਹੀਂ ਜੀ, ਕੋਈ ਸੁਣਵਾਈ ਨਹੀਂ, ਕੋਈ ਸੁਣਵਾਈ ਨਹੀਂ ਹੈ।
ਇੱਕ ਹੋਰ ਗੱਲ ਸੁਣ ਲਓ, ਆ ਇੱਕ ਗਿੱਲੇ ਸੁੱਕੇ ਕੂੜੇ ਦਾ ਇਹ ਸਾਡੇ ਤੇ ਆਰੋਪ ਥੋਪਿਆ ਗਿਆ। ਇਹਨਾਂ ਨੂੰ ਅਫਸਰਾਂ ਨੂੰ ਵੀ ਪਤਾ, ਸਾਨੂੰ ਪਤਾ ਕੀ ਕਿਹਾ ਜਾਂਦਾ, ਤੁਸੀਂ ਘਰ ਘਰ ਜਾਓ, ਉਹਨਾਂ ਨੂੰ ਕਹੋ ਗਿੱਲੇ ਸੁੱਕੇ ਕੂੜੇ ਨੂੰ ਅਲੱਗ-ਅਲੱਗ ਕਰੋ। ਉਹ ਆ ਕੇ ਸਾਨੂੰ ਕਹੂਗੀ ਵੱਖਰਾ ਵੱਖਰਾ ਕੂੜਾ ਕਰੋ। ਉਹ ਅਸੀਂ ਯਾਰ ਗੁਲਾਮ ਹੈ, ਗੁਲਾਮ ਹੀ ਆ ਅਸੀਂ, ਇਸ ਆਜ਼ਾਦ ਦੇਸ਼ ਦੇ ਗੁਲਾਮ ਹੈ। 19-19 ਸਾਲ ਹੋ ਗਏ ਸਾਨੂੰ ਓਵਰ ਏਜ ਦੇ ਵਿੱਚ ਬਾਹਰ ਕੱਢ ਦਿੱਤਾ ਗਿਆ। ਜਿਹੜਾ ਕਿ ਪਹਿਲਾਂ ਸਾਨੂੰ ਕਿਹਾ ਜਾਂਦਾ ਸੀਗਾ ਇਹ ਸੀਨੀਅਰ ਹੈ, ਉਹ ਸਾਨੂੰ ਸੀਨੀਅਰਾਂ ਨੂੰ ਬਾਹਰ ਕੱਢ ਦਿੱਤਾ, ਜੂਨੀਅਰ ਉਹ ਰੱਖ ਲਏ ਜਿਨ੍ਹਾਂ ਨੂੰ 2-2 4-4 ਦਿਨ ਹੋਏ ਕੰਮ ਕਰਦਿਆਂ ਨੂੰ। ਪ੍ਰੂਫ ਹੈ ਮਹਾਰਾਜ।
ਇਹ ਇੰਨਾ ਮੋਟਾ ਕਾਰਪੋਰੇਸ਼ਨ ਦਾ ਸਕੈਮ ਵੀ ਕੱਢ ਲਿਆ, ਸਭ ਕੁਝ ਕਰ ਲਿਆ, ਕਾਰਪੋਰੇਸ਼ਨ ਫੇਰ ਉਦਾਂ ਹੀ ਉਦਾਂ ਹੀ ਹੈ ਯਾਰ। ਕਾਰਪੋਰੇਸ਼ਨ ਸੁਧਾਰ ਹੋਊਗਾ ਕਿ ਨਹੀਂ ਹੋਊਗਾ?
ਵਿਸ਼ਾਲ ਸਾਹਿਬ, ਪਰਸੋਂ ਸਾਨੂੰ ਪਤਾ ਕੀ ਕਹਿੰਦੇ?
ਕਿ
ਕਹਿੰਦੇ ਦੁਬਾਰਾ ਤੀ ਨਾਮ ਲਿਖਾ ਲਓ, ਦੁਬਾਰਾ ਬੰਦੇ ਰੱਖਣੇ ਆ।
ਤੇ ਅਸੀਂ ਹੁਣ ਜਵਾਨ ਹੋਣਾ ਨਾ।
ਪੱਪੀ ਪ੍ਰੈਸ਼ਨ ਨੇ ਆਪਣੇ ਮੂੰਹੋਂ ਕਿਹਾ ਦੁਬਾਰਾ ਤੀ ਨਾਮ ਲਿਖਾ ਲਓ।
ਹਾਂ, ਅਸੀਂ ਜਵਾਨ ਹੈ ਹੁਣ।
ਤੁਸੀਂ ਦੱਸੋ, ਦੁਬਾਰਾ ਦੀ ਨਾਮ ਲਿਖਾ ਕੇ ਅਸੀਂ ਬੱਚੇ ਬਣ ਜਾਣਾ? ਸਾਨੂੰ 13 13 14 ਸਾਲ ਹੋ ਗਏ। ਅਗਸਤ ਮਹੀਨੇ ਦੇ ਆਰਡਰ ਕੀਤੇ ਹੋਏ ਜੀ, ਤੁਹਾਡੇ ਫਾਈਲਾਂ ਆਨਲਾਈਨ ਚੜ੍ਹ ਚੁੱਕੀਆਂ, ਹਜੇ ਤੱਕ ਆਰਡਰ ਨਹੀਂ ਮਿਲੇ।
ਹਾਂ।
ਦੀਵਾਲੀ ਤੇ ਮਿਲ ਜਾਣੇ, ਨਵੇਂ ਸਾਲ ਤੇ ਮਿਲ ਜਾਣੇ। ਹੁਣ ਉਹ ਫਾਈਲ ਭੱਠੇ 'ਚ ਹੈ ਜੀ।
ਯਾਰ ਹੱਲ ਨਹੀਂ ਹੋ ਸਕਦਾ, ਕੋਈ ਹੱਲ ਹੋ ਸਕਦਾ ਵੈਸੇ?
ਤੁਸੀਂ ਦੱਸੋ, ਦੁਬਾਰਾ ਨਾਮ ਲਿਖਾ ਕੇ ਹੋ ਜੂ ਹੱਲ?
ਦੇਖੋ ਵਿਸ਼ਾਲ ਜੀ, ਅੱਜ ਨਾ ਮੇਰੇ ਬਜ਼ੁਰਗ ਨੇ ਇਹਨਾਂ ਦੀ ਗੱਲ ਸੁਣ ਕੇ ਨਾ ਮੇਰੀ ਆਤਮਾ ਰੋ ਰਹੀ ਹੈ ਵੀ ਜੋ ਇਹਨਾਂ ਨੇ ਗੱਲ ਕਹੀ, ਸੰਨ 47 ਤੋਂ ਦੇਸ਼ ਆਜ਼ਾਦ ਹੈ, ਪਰ ਅਸੀਂ ਅੱਜ ਵੀ ਪੀੜਿਤ ਹਾਂ, ਗੁਲਾਮ ਆ। ਜੋ ਸਾਡੇ ਹਾਲਾਤ ਇਸ ਮੌਜੂਦਾ ਸਰਕਾਰ ਨੇ ਕਰਤੇ ਨਾ, ਇਹ ਕਹਿੰਦੇ ਸੀ ਅਸੀਂ ਬਦਲਾਵ ਲਿਆਵਾਂਗੇ, ਬਦਲਾਵ ਇਹ ਲਿਆਏ। ਸਭ ਤੋਂ ਪਹਿਲਾਂ ਆ ਕੇ ਇਹਨਾਂ ਨੇ ਡਾਕਾ ਮਾਰਿਆ ਵਾਲਮੀਕੀ ਸਮਾਜ ਤੇ। ਪਹਿਲਾਂ ਤਾਂ ਉਹਨਾਂ ਦੀਆਂ ਨੌਕਰੀਆਂ ਖੋਈਆਂ, ਜਿਹਨੂੰ ਸੀਨੀਅਰ ਕਹਿ ਕੇ ਸਨਮਾਨ ਕਰਕੇ ਉਹਨੂੰ ਨੌਕਰੀ ਦੇਣੀ ਸੀ, ਉਹਨੂੰ ਓਵਰੇਜ ਕਹਿ ਕੇ ਕੱਢ ਦਿੱਤਾ ਗਿਆ। ਜਿਹੜੇ ਮਜ਼ਦੂਰ ਕੂੜਾ, ਹਜ਼ਾਰਾਂ ਲੋਕਾਂ ਦਾ ਕੂੜਾ ਸੀ ਰੋਜ਼ ਸਵੇਰੇ ਢੋਂਦੇ ਆ ਸਾਡੇ ਬਜ਼ੁਰਗ, ਹੈ ਨਾ, ਉਹ ਢੋ ਕੇ 2-2 3-3 ਕਿਲੋਮੀਟਰ ਤੋਂ 10-10 ਗੇੜੇ ਜਾਂਦੇ ਇੱਕ ਦਿਨ 'ਚ।
ਤੁਹਾਨੂੰ ਮੈਂ ਬਾਈ ਇੱਥੇ ਗੱਲ ਕੱਢਦਾ, ਇਹ ਤਾਂ ਕਿਤੇ ਨਾ ਕਿਤੇ ਬਹੁਤ ਵਧੀਆ ਕੰਮ ਕਰ ਰਹੇ ਨੇ, ਲੇਕਿਨ ਲੋਕਾਂ ਦਾ ਕੂੜਾ ਚੱਕ ਰਹੇ ਨੇ। ਅਗਰ ਕੂੜੇ ਦੇ ਕੋਲ ਕੋਈ ਬੰਦਾ ਲੰਘਦਾ ਨਾ, ਮੂੰਹ ਤੇ ਐਦਾਂ ਬੰਦ ਕਰਕੇ ਪਤਾ ਕਹੂਗਾ, ਓਏ ਹੋਏ ਕਿੰਨੀ ਗੰਦੀ ਸਮੈਲ ਆ ਰਹੀ ਆ। ਤੇ ਇਹ ਇਨਸਾਨ ਨਹੀਂ ਹੈ? ਇਹਨਾਂ ਦੇ ਅੰਦਰ ਉਹ ਚੀਜ਼ਾਂ ਨਹੀਂ ਹੈਗੀਆਂ।
ਤੁਸੀਂ ਦੇਖੋ, ਸਾਡੇ ਹੀ ਲੋਕਾਂ ਨਾਲ ਇਹ ਚੀਜ਼ਾਂ ਕਿਉਂ ਹੁੰਦੀਆਂ? 35% ਇਸ ਸਟੇਟ 'ਚ ਸਾਡੀ ਆਬਾਦੀ ਹੈ। ਵੋਟਾਂ ਲੈਣ ਲੱਗੇ ਤਾਂ ਇਹ ਸਾਨੂੰ ਆਪਣਾ ਬਣਾ ਲੈਂਦੇ ਜਵਾਈ, ਪਰ ਜਿੱਦਾਂ ਹੀ ਵੋਟਾਂ ਨਿਕਲ ਜਾਂਦੀਆਂ ਇਹਨਾਂ ਨੂੰ ਸਾਡੇ 'ਚੋਂ ਬੋ ਆਉਂਦੀ ਆ। ਇਹ ਕਹਿੰਦੇ ਨਾ ਸਫਾਈ ਅਭਿਆਨ ਹੈ। ਸਫਾਈ, ਜਦ ਤੁਸੀਂ ਸਫਾਈ ਕਰਨੀ ਹੁੰਦੀ ਨਾ, ਬੰਦੇ ਨੇ ਆਪ ਦੀ ਸਫਾਈ ਕਰਨੀ ਹੈ ਤਾਂ ਸਫਾਈ ਕਿੱਦਾਂ ਹੁੰਦੀ ਹੈ? ਬੰਦਾ ਨਹਾਉਂਦਾ ਧੋਂਦਾ, ਚੰਗੇ ਕੱਪੜੇ ਪਾਉਂਦਾ। ਜੇ ਇਹਨਾਂ ਨੇ ਡੰਪ ਨੂੰ ਸਾਫ਼ ਕਰਨਾ ਨਾ ਏਰੀਆ ਨੂੰ, ਇਹਨੂੰ ਡੰਪ ਨੂੰ ਰੈਨੋਵੇਟ ਕਰਕੇ ਚੰਗਾ ਕਰਨ, ਨਾ ਕਿ ਹੁਣ ਮੈਂ ਤਿਆਰ ਹੋਣਾ ਹੋਵੇ, ਮੈਂ ਕਿਤੇ ਜਾਣ ਵਾਸਤੇ ਮੈਂ ਆਪ ਦੀ ਸਫਾਈ ਕਰਨੀ, ਮੈਂ ਨਹਾਊਂਗਾ ਧੋਊਂਗਾ, ਚੰਗੇ ਕੱਪੜੇ ਪਾਊਂਗਾ। ਇਹ ਥੋੜ੍ਹੀ ਹੈ ਵੀ ਕਿਤੇ ਹੋਰ ਜਾ ਚਲੇ ਜਾਊਂਗਾ ਤੇ ਮੈਂ ਚੰਗਾ ਬਣ ਜਾਊਂਗਾ। ਏਰੀਏ ਨੂੰ ਜੇ ਇਹਨਾਂ ਨੇ ਏਰੀਆ ਸਹੀ ਕਰਨਾ, ਇਹਨੂੰ ਡੰਪ ਨੂੰ ਰੈਨੋਵੇਟ ਕਰਕੇ ਵਧੀਆ ਤਰੀਕੇ ਨਾਲ ਬਣਾਉਣ, ਇੱਥੇ ਵਧੀਆ ਮਸ਼ੀਨਾਂ ਲਿਆ ਕੇ ਜਾਣ ਜਿਹਦੇ ਨਾਲ ਮੁਲਾਜ਼ਮਾਂ ਨੂੰ ਸਹੂਲਤਾਂ ਹੋਵੇ, ਨਾ ਕਿ ਏਰੀਆ 'ਚ ਹੀ ਸ਼ਿਫਟ ਕਰ ਦੇਣ।
ਲੇਕਿਨ ਬਾਈ ਤੁਹਾਨੂੰ ਲੱਗਦਾ ਕਿ ਜਿਸ ਦਿਨ ਸਫਾਈ ਕਰਮਚਾਰੀ ਸਾਰੇ ਹੀ ਹੜਤਾਲ ਤੇ ਚਲੇ ਗਏ, ਗਟਰ ਤੱਕ ਬੰਦ ਹੋ ਗਏ, ਸੀਵਰ ਤੱਕ ਪਾਣੀ ਨਿਕਾਸੀ ਨਹੀਂ, ਕੂੜੇ ਢੇਰ ਲੱਗੇ, ਫਿਰ ਉਦੋਂ ਸਰਕਾਰਾਂ ਕੀ ਇਹਨਾਂ ਦੀ ਗੱਲ ਮੰਨੇਗੀ ਨਹੀਂ?
ਦੇਖੋ, ਤੁਸੀਂ ਇਹ ਦੇਖੋ, ਸਰਕਾਰਾਂ ਨੂੰ ਇਹ ਵੀ ਪਤਾ ਵਾ ਵੀ ਇਹ ਜਿਹੜਾ ਕੰਮ ਆ ਇਹ ਸਮਾਜ ਦਾ ਕੰਮ ਆ, ਵੀ ਅਸੀਂ ਤਾਂ ਇਹਨਾਂ ਦੇ ਨਾਲ ਕੰਮ ਉੱਦਾਂ ਤਾਂ ਗੱਲਾਂ ਮਾਰ ਦਿੰਦੇ ਆ ਸਰਕਾਰਾਂ ਵੀ ਅਸੀਂ ਐਸਸੀ ਸਮਾਜ ਦੇ ਨਾਲ ਆ, ਵੀ ਕੂੜਾ ਇਹਨਾਂ ਦਾ, ਉਹ ਸਾਡੇ ਕੋਲ ਇੱਕ ਝਾੜੂ ਰਹਿ ਗਿਆ, ਉਹ ਵੀ ਖੋਹਣ ਨੂੰ ਫਿਰਦੇ ਆ ਵੀ ਜੇ ਉਹ ਝਾੜੂ ਲਾਣਗੇ ਤੇ ਤਾਂ ਹੀ ਸ਼ਹਿਰ ਦੀ ਸਫਾਈ ਹੋਊਗੀ।
ਲੇਕਿਨ ਉਹ ਭੁੱਲ ਗਏ ਜਿਹੜਾ ਝਾੜੂ ਤੁਹਾਡੇ ਕੋਲ ਆ ਉਹੀ ਝਾੜੂ ਦੀ ਸਰਕਾਰ ਇੱਥੇ ਆ।
ਉਹ ਝਾੜੂ ਦੇਖੋ ਜੀ, ਜਿਹੜਾ ਉਹ ਝਾੜੂ ਆ, ਉਹ ਜਿਹੜਾ ਝਾੜੂ ਆ ਉਹ ਸਾਡੇ ਤੇ ਹੀ ਫੇਰਨ ਨੂੰ ਫਿਰਦੇ, ਜਦ ਕਿ ਉਹਨਾਂ ਨੂੰ ਪਤਾ ਨਹੀਂ ਜਿਹੜਾ ਇਹ ਝਾੜੂ ਸਾਡੇ ਕੋਲ ਹੈ ਨਾ, ਇਹ ਪਿਛਲੇ ਕਈ ਸਦੀਆਂ ਤੋਂ ਚੱਲਦਾ ਆ ਰਿਹਾ ਵਾ ਤੇ ਇਹ ਚੱਲਦਾ ਰਹੂਗਾ।
ਉਹ ਝਾੜੂ ਸਾਡੇ ਫੇਰਨ ਵਾਸਤੇ ਹੀ ਜਾਂਦਾ।
ਤੇ ਜੇ ਸਾਡੇ ਭਾਈਚਾਰੇ ਨਾਲ ਧੱਕਾ ਹੋਊਗਾ, ਜਿਹੜਾ ਇਹਨਾਂ ਦਾ ਝਾੜੂ ਆ ਫਿਰ ਇਹਨਾਂ ਤੇ ਹੀ ਫੇਰਾਂਗੇ।
ਬਾਈ
ਤੁਸੀਂ 10 ਦਿਨ ਦਾ ਮੈਨੂੰ ਟਾਈਮ ਦੇ ਕੇ ਗਿਆ ਸੀ ਵੀ 10 ਦਿਨ ਬਾਅਦ ਪੱਪੀ ਪ੍ਰੈਸ਼ਰ ਕਹਿੰਦਾ ਸੀ 10 ਦਿਨ ਬਾਅਦ ਤੁਹਾਡੇ ਆਰਡਰ ਆਣੇ ਐ, ਤੇ 1.5 ਸਾਲ ਹੋ ਗਏ ਸਾਨੂੰ ਹਲੇ ਤੱਕ ਸਾਡੇ 10-10 ਸਾਲ ਦੇ ਰਿਕਾਰਡ ਵੀ ਲੈ ਲਏ, ਸਾਰਾ ਕੁਝ ਲੈ ਲਿਆ। ਤੇ ਅਸੀਂ ਰੋਈਏ ਨਾ ਕੀ ਕਰੀਏ? ਉੱਥੇ ਵੀ ਜਦੋਂ ਉਹ ਦੇਣ ਆਏ ਆਰਡਰ, ਉਦੋਂ ਮੈਂ ਦੇਣ ਨਹੀਂ ਦਿੰਦੀ ਸੀ, ਹੱਥ ਜੋੜਦਾ ਸੀ, 10 ਦਿਨ ਬਾਅਦ ਤੁਹਾਡੇ ਆਰਡਰ ਤੁਹਾਨੂੰ ਮਿਲਣਗੇ, ਪੁੱਛ ਲਓ ਮੂੰਹ ਤੇ ਖੜੇ।
ਸੀਐਮ ਸਾਹਿਬ ਨੂੰ ਬਾਹਰ ਲਿਆਂਦਾ ਬਹੁਤ ਫਿਕਰ ਆ ਕਿ ਬੰਦੇ ਬਾਹਰੋਂ ਮੁੜ ਕੇ ਆਉਂਦੇ, ਕੈਨੇਡਾ ਵਾਲੇ ਨੌਕਰੀ ਦੇਤੀ।
ਹਾਂ,
ਜਿਹੜਾ ਬੰਦਾ ਬਾਹਰ ਜਾਂਦਾ 2-2 4-4 ਲੱਖ ਲਾ ਕੇ, ਤੁਹਾਨੂੰ ਉਹਨਾਂ ਦਾ ਫਿਕਰ ਹੈ। ਜਿਹੜੇ ਬੰਦੇ ਮਰਦੇ ਪਏ ਕੰਮ ਕਰਦੇ, ਉਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ।
ਕਰੋਨਾ ਚ ਅਸੀਂ ਇੰਨਾ ਇੰਨਾ ਕੰਮ ਕੀਤਾ,
ਇਹਨਾਂ ਨੂੰ ਪੱਕੇ ਕਰੋਨਾ ਦੇ ਵਿੱਚ ਇੱਕ ਵੀ ਛੁੱਟੀ ਨਹੀਂ ਕੀਤੀ ਅਸੀਂ। ਮੈਂ ਗ੍ਰਾਂ ਤੋਂ ਡਿਊਟੀ ਕਰਨ ਆਉਣਾ ਜੀ, ਇੱਕ ਵੀ ਛੁੱਟੀ ਨਹੀਂ ਕੀਤੀ।
ਫਿਰ ਉਹਦਾ ਸਾਨੂੰ ਨਾਮ ਦਵਾਏ ਵੀ ਤੁਸੀਂ ਬਹੁਤ ਵਧੀਆ ਸੇਵਕਦਾਰ ਹੈ।
ਕਿਸੇ ਦੀ ਬਹਾਨਾ ਨਹੀਂ ਲਾਇਆ ਵੀ ਮੋਟਰਸਾਈਕਲ ਪੈਂਚਰ ਹੋ ਗਿਆ ਕਿ ਮੈਂ ਕੰਮ ਤੇ ਨਹੀਂ ਆਉਣਾ।
ਹਾਂ,
ਇੱਥੇ ਪੁਲਿਸ ਵਾਲੇ ਕਹਿਣਾ 11 ਵਜੇ ਤੱਕ ਹੈ ਤੁਹਾਡੀ ਡਿਊਟੀ। ਉਹ ਸਾਡੇ ਕੰਮ ਦਾ ਕੋਈ ਪਤਾ ਕਿਹਨੇ ਕਿ ਜ਼ਿਆਦਾ ਕੂੜਾ ਕੱਢ ਦੇਣਾ।
ਨਾਲ ਹੀ ਕਹਿ ਦਿੰਦੇ ਇਹਨਾਂ ਦੀ ਦਿਹਾੜੀ ਵੜਦਾ ਨਹੀਂ ਕੋਈ ਆਂਦਾ, ਦਿਹਾੜੀ ਵੜਦਾ ਇਹਨਾਂ ਦੀ।
ਅਸੀਂ ਕੰਮ ਕਰਕੇ ਜਾਂਦੇ ਰਹੇ ਆ। ਸਫਾਈ ਸੈਨਿਕ ਨਹੀਂ, ਸਫਾਈ ਇਹ ਤਾਂ ਨਰਕ ਬਣਾਤਾ ਸਾਨੂੰ, ਕੁੱਤੇ ਬਣਾਤਾ।
5 ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਡਿਊਟੀ ਕਰਦੇ, ਕੋਈ ਕਹਿ ਕੇ ਦਿਖਾ ਦੇਵੇ।
ਕਿਸੇ ਦਾ ਕੁੱਤਾ ਵੀ ਮਰਿਆ ਹੋਵੇ ਤਾਂ ਝੱਟ ਫੋਨ ਕਰਦੇ, ਕੁੱਤਾ ਨਹੀਂ ਚੱਕਦੇ।
ਉੱਥੇ ਸਾਨੂੰ ਫੋਨ ਕਰ।
ਇਹਨਾਂ ਨੂੰ ਕੋਈ ਇੱਕ ਇੱਕ ਵਾਰੀ ਰੇੜਾ ਚੱਕਣ ਜਿਹੜੇ ਜਿੰਨੇ ਵੀ ਐਮਐਲਏ ਆ, ਖਿੱਚਣ ਦਾ ਨਹੀਂ ਪਤਾ ਲੱਗਿਆ ਇਹਨਾਂ ਨੂੰ, ਇਹਨਾਂ ਦੇ ਕੱਪ ਕੀ ਪਕਦੀ ਆ।
ਇੱਕ ਵਾਰੀ ਕਰਕੇ ਦਿਖਾਣ ਕੰਮ। ਸਫਾਈ ਅਭਿਆਨ ਕਰ ਲੈਂਦੇ, ਫੋਟੋ ਖਿਚਾ ਕੇ ਚਲੇ ਜਾਂਦੇ ਆ।
ਬੈਠੇ ਕਹਿੰਦੇ ਹੁਣ ਪੱਪੀ ਪਿੱਛੇ ਬੈਠਾ ਜਾਂ ਗਲੀ 'ਚ ਬੈਠਾ, ਕਹਿੰਦੇ ਇੱਥੇ ਬੈਠਾ ਸਾਹਮਣੇ ਆ ਗੱਲ ਤਾਂ ਕਰੇ ਸੱਚਾ ਤਾਂ। ਇਹ ਸਿਰਫ ਪੈਸਿਆਂ ਦੇ ਬੰਦੇ ਆ ਜੀ, ਪੈਸਿਆਂ ਦੇ।
ਸਾਹਮਣੇ 5 ਮਿੰਟ ਵੇਟ ਕਰਕੇ।
ਇਹ ਜਿੰਨੇ ਵੀ ਐਮਐਲਏ ਨਾ, ਇਹ ਸਾਰੇ ਵੱਡੇ ਵੱਡੇ ਜਿਹੜੇ ਮਗਰਮੱਛ ਹੈ, ਠੇਕੇ ਵਾਲੇ, ਉਹਨਾਂ ਕੋਲ ਪੈਸੇ ਲੈਂਦੇ ਜੀ। ਇਹ ਹੁਣ ਸੁਣਨ ਚ ਆਇਆ 16 ਲੱਖ ਰੁਪਏ ਪੱਪੀ ਜੀ ਨੇ ਇਹਨਾਂ ਕੋਲ ਲਿੱਤਾ ਫੈਕਟਰੀਆਂ 'ਚੋਂ। ਸਾਰੇ ਕਹਿ ਰਹੇ ਫੈਕਟਰੀਆਂ ਵਾਲੇ, ਉਹ ਕਹਿੰਦੇ ਅਸੀਂ ਤਾਂ ਭਰਾਵਾ ਦੇ ਆ ਵੀ ਪੈਸੇ ਦੇ ਕੇ ਕੰਮ ਕਰਾ ਰਹੇ ਆ, ਵੀ ਤੁਸੀਂ ਜੋ ਮਰਜ਼ੀ ਕਰ ਲਓ, ਐਮਐਲਏ ਸਾਡੇ ਨਾਲ ਹੈ। ਯਾਨੀ ਕਿ ਇਹ ਸ਼ੋਅ ਕਰ ਦਿਓਗੇ, ਅਸੀਂ ਵੋਟਾਂ ਨਹੀਂ ਇਸਤੇਮਾਲ ਕੀਤਾ।
ਇਹਦੇ ਦੋ ਮੀਨਿੰਗ ਵੀ ਬਣ ਸਕਦੇ, ਵੈਸੇ ਮੈਂ ਕਿਸੇ ਸਾਈਡ ਨਹੀਂ ਲੈ ਰਿਹਾ। 16 ਲੱਖ ਰੁਪਏ ਪੱਪੀ ਜੀ ਨੂੰ ਉਹਦੇ 'ਚ ਕੀ ਫਾਇਦਾ ਹੋ ਜਾਊਗਾ? ਇੱਕ ਵੈਸੇ ਛੋਟੀ ਗੱਲ ਕਰ ਰਿਹਾ, ਕੀ ਪਤਾ ਫੈਕਟਰੀ ਵਾਲੇ ਤੁਹਾਡੀ ਉਸ ਐਮਐਲਏ ਨਾਲ ਲਾਗ ਡਾਟ ਕਰਾਉਣਾ ਚਾਹੁੰਦੇ ਹੋਣ ਜਿਹੜੇ ਤੁਹਾਨੂੰ ਕਹਿ ਰਹੇ ਨੇ। ਵੈਸੇ ਮੇਰੀ ਪੂਰੀ ਗੱਲ ਸੁਣ, ਨਹੀਂ ਨਹੀਂ
ਨਹੀਂ ਨਹੀਂ ਭਾਜੀ, ਲਾਗ ਡਾਟ ਨਹੀਂ
ਉਹ ਭਾਜੀ ਮੈਂ ਦੱਸਦਾ,
ਇੱਕ
ਭਾਜੀ, ਇਹ
ਸੁਣੋ।
ਇੱਕ ਮੈਂ ਵੈਸੇ ਗੱਲ ਕਰਦਾ ਕਿ ਇਹਦੇ ਵਿੱਚ ਦੋ ਮੀਨਿੰਗ ਵੀ ਬਣ ਸਕਦੇ ਆ ਨਾ, ਮੈਂ ਉਹ ਦੋਨੋਂ ਮੀਨਿੰਗ ਦੀ ਗੱਲ ਕਰਦਾ।
ਭਾਈ ਸਿੱਧਾ ਸੰਨ 47 ਤੋਂ ਹੋ ਰਿਹਾ। ਇੰਨੀਆਂ ਸਰਕਾਰਾਂ ਆਈਆਂ, ਇਹਨਾਂ ਨੂੰ ਪਹਿਲੀ ਸਰਕਾਰਾਂ ਵਧੀਆ ਨਹੀਂ ਸਾਡੇ ਲਈ ਸੀਗੀਆਂ। ਇਹ ਸਰਕਾਰ ਬਦਲੀ ਆਈ, ਅਸੀਂ ਕਿਹਾ ਚਲੋ ਸਾਡੇ ਇਹਨਾਂ ਨਿਸ਼ਾਨ ਸਾਨੂੰ ਵੋਟਾਂ ਇਹਨਾਂ ਨੇ ਪਾਣ ਲਈ ਆਪਣੇ ਨੂੰ ਨਾ, ਇਹਨਾਂ ਨੇ ਸਾਡਾ ਨਿਸ਼ਾਨ ਝਾੜੂ ਰੱਖ ਲਿਆ ਜੀ।
ਮੈਨੂੰ ਲੱਗਦਾ ਕਰੋੜਾਂ ਦੀ ਬਿਲਡਿੰਗ ਹੋਣੀ ਆ, ਜਿਹਦੀ ਬਿਲਡਿੰਗ ਹੋਣੀ ਆ ਉਹ ਸ਼ਟਰ ਸਾਫ਼, ਅੱਗੇ ਕੂੜਾ ਪਿਆ, ਗਾਰਬੇਜ ਪਿਆ, ਉਹਨੂੰ ਸਾਫ਼ ਕਰਨ ਪਿੱਛੇ ਇਹ ਆਪਣੀ ਸਿਆਸਤ ਘੁਮਾ ਰਹੇ ਹੋਣ, ਕੀ ਪਤਾ।
ਹਾਂਜੀ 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 ਹਾਂਜੀ, ਉਹੀ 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 ਉਹੀ, ਹਾਂਜੀ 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 ਹਾਂਜੀ।
ਪਰ ਇਹਨਾਂ ਦੇ ਕੁਛ ਹੀ ਦੇਣਾ ਜੀ। ਇਹ ਇਹਨਾਂ ਦਾ ਜੈਕ ਬੋਰਡ ਲੱਗਾ, ਜੈਕ ਬੋਰਡ। ਜਿੰਨੇ ਵੀ MLA ਸੀ, ਇਹਨਾਂ ਦਾ ਜੈਕ ਬੋਰਡ ਲੱਗਿਆ। ਕਿੰਨੀ ਸਰਕਾਰ ਚ ਰਹੇ ਇਹ? ਕੋਈ ਨਹੀਂ ਬਣਿਆ MLA। ਹੁਣ ਜੈਕ ਬੋਰਡ ਲੱਗ ਗਿਆ ਇਹਨਾਂ ਦਾ। ਇਹ ਜੈਕ ਬੋਰਡ ਇੱਕ ਵਾਰ ਲੱਗਣਾ, ਬਾਰ ਬਾਰ ਜੈਕ ਬੋਰਡ ਨਹੀਂ ਲੱਗਣਾ ਭਾਜੀ ਵਿਸ਼ਾਲ ਜੀ। ਇਹਨਾਂ ਦਾ ਕੌਂਸਲਰ ਨਹੀਂ ਬਣਨਾ।
ਇਹਨਾਂ ਦਾ ਕਾਉਂਸਲਰ ਨਹੀਂ ਬਣੂਗਾ। ਸਾਡੇ ਮਹੱਲੇ ਚ ਆਊਗਾ, ਜੁੱਤੀਆਂ ਦੇ ਹਾਰ ਪਾਵਾਂਗੇ। ਕੋਈ ਕਾਉਂਸਲਰ ਆਵੇ, ਇਹਨਾਂ ਦੇ ਉਹ ਜੁੱਤੀਆਂ ਮਾਰਾਂਗੇ, ਯਾਦ ਕਰੂਗੇ। ਸਾਨੂੰ ਤਾਂ ਓਵਰ ਏਜ ਚ ਸਾਨੂੰ ਕਹਿੰਦੇ ਹੀ ਰੁਜ਼ਗਾਰ ਦਵਾਂਗੇ, ਸਾਡਾ ਤਾਂ ਰੁਜ਼ਗਾਰ ਹੀ ਖੋਹ ਲਿਆ।
ਉਹਨਾਂ ਦੇ ਮੂੰਹ ਤੇ ਮਾਰਾਂਗੇ ਝਾੜੂ ਹੁਣ ਅਸੀਂ। ਜੇ ਸਾਡੇ ਸਮਾਨ ਤੰਗ ਕਰਾਂਗੇ।
ਅਸੀਂ ਵੋਟ ਨਹੀਂ ਪਾਣੀ, ਅਸੀਂ ਵੋਟ ਨਹੀਂ ਪਾਣੀ ਜੇ ਝਾੜੂ ਸਾਨੂੰ ਤੰਗ ਕਰਦੇ ਹੈ। ਸਾਨੂੰ ਹਮੇਸ਼ਾ ਕੋਈ ਵੱਡਾ ਅਫਸਰ ਆਵੇ, ਕੋਈ ਆਵੇ ਤੇ ਝਾੜੂ ਵਾਲਿਆਂ ਨੂੰ ਖਿੱਚਦੇ ਆ। ਕਿਉਂ ਵੱਡੇ ਅਫਸਰਾਂ ਨੂੰ ਨਹੀਂ ਖਿੱਚਿਆ ਜਾਂਦਾ? ਕਿਉਂ ਕੁਰਸੀ ਵਾਲਿਆਂ ਨੂੰ ਨਹੀਂ ਖਿੱਚਿਆ ਜਾਂਦਾ? ਸਾਡੀਆਂ ਤਨਖਾਹਾਂ ਰੋਕਦੇ, ਕਿਉਂ ਅਫਸਰਾਂ ਦੀਆਂ ਤਨਖਾਹਾਂ ਨਹੀਂ ਰੋਕੀਆਂ ਜਾਂਦੀਆਂ?
4-4 ਮਹੀਨੇ ਤਨਖਾਹਾਂ ਨਹੀਂ ਵਿਚਾਰਿਆਂ ਮਿਲੀਆਂ।
4-4 ਮਹੀਨੇ ਤਨਖਾਹਾਂ ਨਹੀਂ ਮਿਲਦੀਆਂ। ਕਦੀ ਕਹਿੰਦਾ ਗਿੱਲਾ ਕੂੜਾ ਸੁੱਕਾ ਕੂੜਾ ਵੱਖਰਾ ਕਰੋ, ਹੈ ਫੇਰ ਇਹ ਫੋਨ ਘੁਮਾਉਂਦੇ ਕੌਂਸਲਰਾਂ ਨੂੰ। ਅਸੀਂ ਕਿੱਥੇ ਜਾਈਏ? ਉੱਤੋਂ ਗਰਮੀ ਆ, ਇੱਥੇ ਨਹੀਂ ਕੂੜਾ ਸਿੱਟਾਂਗੇ ਤਾਂ ਉੱਥੇ ਜਾ ਕੇ ਸਿੱਟਾਂਗੇ, ਤਾਂ ਅਸੀਂ ਬਿਮਾਰ ਹੋਣਾ ਆ। ਇੰਨੀ ਗਰਮੀ ਦੇ ਵਿੱਚ ਕੂੜਾ ਸਿੱਟਣਾ ਆ। ਇਹ ਕਰਦੇ ਕੀ ਪਏ ਆ? ਇਹ ਸਰਕਾਰ ਆ, ਇਹ ਸਰਕਾਰ ਆ।
ਸਮਾਜ ਦੇਖੋ ਤੁਸੀਂ ਕਿੰਨਾ ਪਰੇਸ਼ਾਨ ਆ।
ਵਾਲਮੀਕੀ ਧਰਮ ਕਾ
ਪ੍ਰਕਾਸ਼ ਹੋ,
ਵਾਲਮੀਕੀਆਂ ਨੂੰ ਪਰੇਸ਼ਾਨ ਕਰਦੇ ਆ।
ਪ੍ਰਕਾਸ਼ ਹੋ।
ਜੈ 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 ਭੀਮ,
ਜੈ ਭੀਮ, ਜੈ ਭੀਮ।
ਅਸੀਂ ਕੂੜਾ ਇੱਥੇ ਹੀ ਸਿੱਟਣਾ, ਅਸੀਂ ਕੂੜਾ ਇੱਥੇ ਹੀ ਸਿੱਟਣਾ ਆ। ਜੇ ਕੂੜਾ ਸਾਨੂੰ ਇੱਥੇ ਨਹੀਂ ਸਿੱਟਣ ਦਿੱਤਾ ਤੇ ਅਸੀਂ ਨਾਕਾ ਵੀ ਨਹੀਂ ਕਰਨਾ ਕੋਈ।
MLA ਦੇ ਘਰ ਦੇ ਬਾਹਰ ਸੁੱਟਾਂਗੇ ਕੂੜਾ ਫਿਰ।
ਅਸੀਂ ਪੱਪੀ ਸ਼ਾਹਪੁਰੀਆ ਦੇ ਗੇਟ ਦੇ ਮੂਹਰੇ ਕੂੜਾ ਸਿੱਟਾਂਗੇ ਜਾ ਕੇ। ਜਿੰਨੇ ਕੌਂਸਲਰ ਆ, ਅਸੀਂ ਉਹਨਾਂ ਦੇ ਬੂਹੇ ਮੂਹਰੇ ਜਾ ਕੇ ਰੇੜਿਆਂ ਨੂੰ ਲਾ ਦੇਣਾ ਆ ਕੂੜੇ ਨੂੰ।
ਨਾਲੇ ਇਹ ਡੰਪ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਗੁਰੂ ਜੀ, ਇੱਕ ਮਿੰਟ, ਇੱਕ ਮਿੰਟ ਬਾਬੂ, ਇੱਕ ਮਿੰਟ।
ਅਸੀਂ ਨਹੀਂ ਕੰਮ ਕਰਨਾ ਫਿਰ। ਪਏ ਆ ਕੂੜੇ ਪਏ ਰਹਿਣ ਦੋ, ਸੜੇ ਆ ਸੜੇ ਰਹਿਣ ਦੋ।
ਨਾਲੇ ਮੇਰੀ ਗੱਲ ਸੁਣੋ, ਇਹ ਡੰਪ ਤਾਂ MLA ਸਾਹਿਬ ਨੇ ਆਪ ਪੱਕਾ ਕਰਾਇਆ ਕੂੜਾ ਸਿੱਟਣ ਵਾਸਤੇ, ਬਾਕੀ ਜਿੰਨੇ ਇਲਾਕੇ ਦਾ ਕੂੜਾ ਸਾਰਾ ਇੱਥੇ ਆਊਗਾ, ਠੀਕ ਹੈ ਨਾ? ਬਾਹਰੋਂ ਤਾਂ ਕਿਸੇ ਨੇ ਪੱਕਾ ਨਹੀਂ ਕਰਾਇਆ।
ਕਦੀ ਤੇ ਕਦੀ 3 ਨੰਬਰ ਦਾ ਡੰਪ ਬੰਦ ਕਰ ਦਿੰਦੇ ਆ, ਕਦੀ ਕੋਈ ਕਰ ਦਿੰਦੇ ਆ।
ਜਿੰਨਾ ਕੂੜਾ ਆ ਰਿਹਾ ਵਾ, ਇਹਨਾਂ ਦੇ ਆਪ ਦਾ ਹੀ ਆ ਰਿਹਾ ਸੀ, ਆਪਣੇ ਘਰੋਂ ਤਾਂ ਨਹੀਂ ਲੈ ਕੇ ਆਂਦੇ। ਅਸੀਂ ਆਪਦੇ ਘਰੋਂ ਨਹੀਂ ਲੈ ਕੇ ਆਂਦੇ। ਨਾ ਕੋਈ ਸਹੂਲਤ ਆ, ਨਾ ਕੋਈ ਕੁਛ ਆ। 4-4 ਮਹੀਨੇ ਹੋ ਗਏ, 4-4 ਮਹੀਨੇ, 2 ਮਹੀਨੇ ਦੀ ਤਨਖਾਹ ਪੈਂਡਿੰਗ ਰੱਖਣ ਤੋਂ ਬਾਅਦ 1 ਮਹੀਨੇ ਦਿੱਤੀ ਜਾਂਦੀ ਹੈ, ਜਿਹੜੀ ਪਿੱਛੇ ਬੈਲੈਂਸ ਰਹਿ ਜਾਂਦੀ ਹੈ। ਧੱਕਾ ਫਿਲਹਾਲ ਇਹ ਹੋ ਰਿਹਾ, ਜਿਹੜੇ ਇਲਾਕੇ ਹੋ ਰਹੇ ਆ, ਇਲਾਕੇ ਹੋਣ ਤੋਂ ਬਾਅਦ ਇੰਨਾ ਉੱਚਾ ਪੂਰੇ ਇਲਾਕੇ ਦਾ ਕੂੜਾ ਇੱਥੇ ਆਂਦਾ ਵਾ, ਠੀਕ ਆ ਨਾ? ਜੇ ਇਹ ਕੂੜਾ ਹੋਰ ਇੰਨੀ ਦੂਰ ਜਾਊਗਾ, ਜਿਹੜਾ ਨਾਰਮਲ ਬੰਦਾ ਉਹ ਤਾਂ ਗਰੀਬ ਤੇ ਮਰ ਜੂਗਾ, ਠੀਕ ਆ ਨਾ? ਇੰਨੀ ਦੂਰ ਕਿੱਦਾਂ ਲੈ ਕੇ ਜਾਵੇ ਇੰਨੀ ਰਸ਼ 'ਚ?
ਕਿੱਦਾਂ ਮਦਦ ਕੀਤੀ ਜਾ ਸਕਦੀ ਹੈ, ਕਿੱਦਾਂ ਦੀ ਮੰਗਾਂ ਪੂਰੀਆਂ ਕਰਵਾਈਆਂ ਜਾ ਸਕਦੀਆਂ?
ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਅਸੀਂ ਇੱਥੇ ਹੜਤਾਲ ਤੇ ਬਹਿਣ ਨੂੰ ਤਿਆਰ ਹੈ, ਜੋ ਮਰਜ਼ੀ ਕਰ ਲੈਣ ਫਿਰ। ਖਾ ਕੇ ਦੇਖਣ ਫਿਰ ਕਿੱਦਾਂ।
ਅੱਜ ਜਿਹੜਾ ਇਹਨਾਂ ਦਾ ਦੁੱਖ ਸੁਣ ਕੇ, ਇਹਨਾਂ ਦਾ ਦਰਦ ਦੇਖ ਕੇ ਇਹ ਮਹਿਸੂਸ ਹੋ ਰਿਹਾ ਕਿ ਸਭ ਤੋਂ ਜ਼ਿਆਦਾ ਜਿਹੜੀ ਜਿੱਲਤ ਦੀ ਜ਼ਿੰਦਗੀ ਆ, ਉਹ ਦਲਿਤ ਸਮਾਜ ਦੇ ਵਿੱਚੋਂ ਜਿਹੜਾ ਵਾਲਮੀਕੀ ਸਮਾਜ ਆ, ਉਹ ਜੀ ਰਿਹਾ।
ਹਾਂ, ਸਾਡੀ ਹੈ।
ਕੀੜੇ ਮਕੌੜੇ ਤੋਂ ਵੀ ਬੱਤਰ ਜ਼ਿੰਦਗੀ ਜੀਣ ਲਈ ਸਾਨੂੰ ਸਰਕਾਰਾਂ ਨੇ ਮਜਬੂਰ ਕੀਤਾ ਹੋਇਆ ਵਾ। ਇਹ ਲੋਕ ਕਈ ਕਈ ਸਾਲਾਂ ਤੋਂ ਜਿਹੜੇ ਕੰਮ ਕਰ ਰਹੇ, ਉਹਨਾਂ ਦੀ 3-3 ਮਹੀਨੇ ਦੀ ਤਨਖਾਹ ਨਹੀਂ ਮਿਲਦੀ, 3-3 4-4 ਮਹੀਨੇ ਇਹਨਾਂ ਨੂੰ ਤਨਖਾਹ ਨਹੀਂ ਮਿਲਦੀ। ਓਵਰ ਏਜ ਦੇ ਨਾਂ ਤੇ ਇਹਨਾਂ ਨੂੰ ਕੱਢ ਦਿੱਤਾ ਗਿਆ, ਪੱਕੇ ਨਹੀਂ ਕਰਦੇ। ਇਹ 19 ਸਾਲ, ਜਿੱਦਾਂ ਭਾਈ ਸਾਹਿਬ ਨੇ ਦੱਸਿਆ ਨਾ, 19-20 ਸਾਲ ਹੋ ਗਏ ਕੰਮ ਕਰਦੇ, ਪਰ ਜਦ ਇਹਨਾਂ ਨੂੰ ਰੈਗੂਲਰ ਕਰਨ ਦੀ ਵਾਰੀ ਆਈ, ਪੱਕੇ ਕਰਨ ਦੀ ਵਾਰੀ ਆਈ, ਇਹਨਾਂ ਨੂੰ ਓਵਰ ਏਜ ਕਹਿ ਕੇ ਕੱਢ ਦਿੱਤਾ ਗਿਆ ਵਾ। ਤੇ ਆ ਸ਼ਰੇਆਮ ਹੀ ਸਮਾਜ ਨਾਲ ਧੱਕਾ ਹੋ ਰਿਹਾ। ਹੁਣ ਵੀ ਮੈਂ ਵਾਲਮੀਕੀ ਸਮਾਜ ਦੇ ਜਿੰਨੇ ਵੀ ਲੀਡਰ ਆ ਇਹ ਜਿੰਨੇ ਵੀ ਸਮਾਜ ਦੇ ਮਹੱਲੇ Ludhiana ਦੇ ਵਿੱਚ, ਪੰਜਾਬ ਦੇ ਵਿੱਚ, ਉਹਨਾਂ ਨੂੰ ਬੇਨਤੀ ਕਰਦਾ ਕਿ ਹੁਣ ਵੀ ਸਮਾਂ ਵਾ, ਇਕੱਠੇ ਹੋ ਜਾਓ, ਨਹੀਂ ਇਸ ਤੋਂ ਵੀ ਵੱਧ ਧੱਕਾ ਹੋਊਗਾ ਸਾਡੇ ਨਾਲ।
ਮੇਰਾ ਇੱਕ ਲਾਸਟ ਸਵਾਲ ਹੈ ਕਿ ਤੁਹਾਡੇ ਵੱਡੇ ਜਿਹੜੇ ਆਗੂ ਆ, ਚੇਅਰਮੈਨ ਜਿਹੜੇ ਹੈਗੇ ਨੇ, ਤੁਹਾਡੇ ਪ੍ਰਧਾਨ ਨੇ, ਉਹ ਕਿੱਥੇ ਨੇ? ਕਿਉਂ ਨਜ਼ਰ ਨਹੀਂ ਆਉਂਦੇ ਅੱਜ ਕੱਲ੍ਹ?
ਉਹ ਮਹਾਰਾਜ ਪਾਰਟੀਆਂ ਦੇ ਵਿੱਚ ਵੰਡੇ ਹੋਏ ਆ। ਉਹ ਆਪਣੀ ਪਾਰਟੀ ਦੇਖਦੇ, ਵਾਲਮੀਕਨ ਕੌਮ ਨਹੀਂ ਦੇਖਦੇ। ਉਹ ਸਿਰਫ ਉਹਨਾਂ ਨੂੰ ਪਾਰਟੀ ਦੇਖਦੀ ਆ, ਵਾਲਮੀਕਨ ਕੌਮ ਨਹੀਂ ਦੇਖਦੀ। ਅੱਜ ਦੇਖ ਲਓ ਤੁਸੀਂ, ਇੱਕ ਵੀ ਲੀਡਰ ਆਇਆ ਆ ਨਾ ਤਾਂ ਵਾਲਮੀਕਨ ਕੌਮ ਦਾ ਕੋਈ ਅਫਸਰ ਹੀ ਹੋਣਾ ਚਾਹੀਦਾ ਹੈ। ਮੈਂ ਤਾਂ ਇਹੀ ਪਰਮਾਤਮਾ ਅੱਗੇ ਦੁਆ ਕਰਦਾ, ਉਹ ਅਫਸਰ ਹੀ ਸਾਡਾ ਗਲਾ ਘੋਟਦੇ ਆ।
ਦੇਖੋ ਜੀ ਵਿਸ਼ਾਲ ਜੀ, ਜਿਹੜਾ ਇਹ ਕੰਮ ਕਰਦੇ ਆ ਉਹ ਕੰਮ ਇਹ ਜਿੰਦੇ ਜੀ ਇੱਕ ਇਨਸਾਨ ਨੇ, ਇਹ ਸੀਵਰੇਜ ਦੇ ਵਿੱਚ ਜਿੰਦੇ ਜੀ ਸੀਵਰੇਜ ਦੇ ਵਿੱਚ ਵੜਦੇ ਆ, ਉਹ ਨਰਕ ਤੋਂ ਵੀ ਬੱਤਰ ਜ਼ਿੰਦਗੀ ਇਹ ਜੀ ਰਹੇ ਆ। ਜਿੰਦੇ ਜੀ ਉਹਦੇ ਸੀਵਰ ਦੇ ਵਿੱਚ ਵੜਦੇ ਆ, ਉਹਦੇ ਵਿੱਚ ਦੁਨੀਆ ਭਰ ਦਾ ਗੂ ਮੂਤ ਗੰਦ ਲੈਟਰਿੰਗ ਉਹਦੇ ਵਿੱਚ ਹੁੰਦੀ ਆ। ਤੇ ਸਰਕਾਰ ਵੱਲੋਂ ਇਹਨਾਂ ਨੂੰ ਨਾ ਕੋਈ ਮੈਡੀਕਲ ਕਿੱਟ ਦਿੱਤੀ ਜਾਂਦੀ ਹੈ, ਨਾ ਕੋਈ ਦਸਤਾਨੇ, ਨਾ ਕੋਈ ਗਲਵਸ, ਨਾ ਕੋਈ ਬੂਟ, ਕੋਈ ਵੀ ਇਹਨਾਂ ਨੂੰ ਸਹੂਲਤ ਜਿਹੜੀ ਆ ਸਰਕਾਰ ਵੱਲੋਂ ਨਹੀਂ ਮਿਲਦੀ। ਸਗੋਂ ਇਹਨਾਂ ਦੀ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, 3-3 ਮਹੀਨੇ ਤਨਖਾਹ ਨਹੀਂ ਦਿੱਤੀ ਜਾਂਦੀ ਹੈ। ਵਿਚਾਰੇ ਕਿੱਦਾਂ ਆਪਣੇ ਬੱਚਿਆਂ ਨੂੰ ਪੜ੍ਹਾਉਗੇ, ਆਪਣੇ ਘਰ ਦਾ ਖਰਚਾ ਕਿਵੇਂ ਚਲਾਉਗੇ? ਮਜਬੂਰਨ ਇਹਨਾਂ ਨੂੰ 10-10% ਤੇ ਵਿਆਜ ਤੇ ਪੈਸੇ ਲੈਣੇ ਪੈਂਦੇ ਆ।
ਵਿਸ਼ਾਲ ਜੀ, ਇਹ ਵੱਡੀ ਗੱਲ ਦੇਖਣ ਨੂੰ ਆਈ ਆ ਬਈ ਸਫਾਈ ਕਰਦੇ ਆ ਗਰੀਬ ਲੋਕ, ਸੀਵਰੇਜ 'ਚ ਵੜ ਕੇ ਸਫਾਈ ਕਰਦੇ ਆ ਗਰੀਬ ਲੋਕ, ਪਰ ਸਵੱਛਤਾ ਅਭਿਆਨ ਦੇ ਜਿਹੜੇ ਅਵਾਰਡ ਆ ਉਹ ਵੱਡੀਆਂ ਵੱਡੀਆਂ ਸੈਲੀਬ੍ਰਿਟੀਆਂ ਨੂੰ ਦਿੱਤੇ ਜਾਂਦੇ ਆ। ਸਵੱਛਤਾ ਅਭਿਆਨ ਦੇ ਵਿੱਚ ਦੇਸ਼ ਨੰਬਰ 1, ਸਟੇਟ ਨੰਬਰ 1, ਡਿਸਟ੍ਰਿਕਟ ਨੰਬਰ 1 ਇਹਨਾਂ ਸਫਾਈ ਕਰਮਚਾਰੀਆਂ, ਸੀਵਰਮੈਨਾਂ ਤੇ ਮਜ਼ਦੂਰਾਂ ਦਲਿਤਾਂ ਕਰਕੇ ਆਂਦਾ ਵਾ, ਪਰ ਇਹਨਾਂ ਨਾਲ ਇੱਦਾਂ ਧੱਕਾ ਹੋ ਰਿਹਾ ਵਾ। MLA ਦੇ ਬਣਨ ਤੋਂ ਪਹਿਲਾਂ ਦਾ ਇੱਥੇ ਕੂੜਾ ਦਾ ਡੰਪ ਹੈਗਾ ਆ 1947 ਦਾ, ਤੇ ਜੇ ਲੋਕਾਂ ਨੂੰ ਸਹੂਲਤ ਦੇਣ ਦੀ ਬਜਾਏ ਇਹਨਾਂ ਨੂੰ ਇਹ ਪਰੇਸ਼ਾਨ ਕਰ ਰਹੇ ਆ, ਫਿਰ ਇਹ ਆਪਣੀ ਸਹੂਲਤ ਲੈਣ ਲਈ ਸਾਡੇ ਲੋਕ ਨੇ ਜਿਹੜੇ ਉਹ ਰੇੜੇ ਤੇ ਮੋਟਰਸਾਈਕਲ ਕਰ ਲੈਂਦੇ ਆ, ਪਰ ਸਰਕਾਰ ਨੇ ਉਹ ਵੀ ਬੈਨ ਕਰਤੇ। ਤੁਸੀਂ ਆ ਕੇ ਦੇਖੋ ਇਹਨਾਂ ਦੀ ਜਿਹੜੀ ਜ਼ਿੰਦਗੀ ਆ ਉਹ ਤੁਸੀਂ ਗੁਜ਼ਾਰ ਕੇ ਦੇਖੋ, ਜਿਹੜੇ ਇੱਥੇ ਦੇ ਭਾਵੇਂ MLA ਆ ਭਾਵੇਂ ਕੌਂਸਲਰ ਨੇ, ਜਿਹੜੇ ਪ੍ਰਸ਼ਾਸਨ ਦੇ ਲੋਕ ਨੇ, ਤੁਸੀਂ ਇਹਨਾਂ ਵਾਂਗੂ ਰੇੜਾ ਖਿੱਚ ਕੇ ਦੇਖੋ। ਇੱਕ ਪੂਰਾ ਪਰਿਵਾਰ ਕੂੜੇ ਦਾ ਕੰਮ ਕਰਦਾ, ਉਦੋਂ ਨਿੱਕੇ ਦੇ ਨਿਆਣੇ ਤੋਂ ਲੈ ਕੇ ਘਰ ਦਾ ਮੁਖੀ ਇੱਕ ਰੇੜੇ ਨੂੰ ਖਿੱਚਣ ਲਈ ਪੂਰੀ ਜਾਨ ਲਾ ਦਿੰਦਾ ਆ, ਪਰ ਤੁਸੀਂ ਦੇਖੋ ਉਹਨੂੰ ਲਾਗੇ ਡੰਪ ਬਣਾਉਣ ਦੀ ਬਜਾਏ ਉਹ ਐਡੀ 5-5, 10-10 ਕਿਲੋਮੀਟਰ ਦੂਰ ਲੈ ਕੇ ਜਾ ਰਹੇ ਆ ਉਸ ਨੂੰ, ਤੇ ਐਡਾ ਦੂਰ ਇਹਨਾਂ ਮੈਂ ਕਹਿ ਰਿਹਾ ਜ਼ੁਲਮ ਆ ਜਿਹੜਾ ਸਰਕਾਰ ਮੁਲਾਜ਼ਮਾਂ ਤੇ ਨਾ ਕਰੇ। ਹੋਰ ਇਹਨਾਂ ਨੂੰ ਵੋਟਾਂ ਦਾ ਜਿਹੜਾ ਤੁਸੀਂ ਇਹਨਾਂ ਦਾ ਚੋਣ ਨਿਸ਼ਾਨ ਲੈ ਕੇ ਸਰਕਾਰ ਇੱਥੇ ਕਾਬਜ਼ ਹੋ ਗਏ ਹੋ, ਪਰ ਇਹੀ ਲੋਕ ਨੇ ਜਿਹੜੇ ਤੁਹਾਨੂੰ ਵਿਧਾਨ ਸਭਾ ਦੀ ਜਿਹੜੀ ਲੋਕ ਸਭਾ ਜਿਹੜੀ ਇਲੈਕਸ਼ਨ ਆ ਰਹੀ ਆ ਉਹਦੇ ਵਿੱਚ ਜਿਹੜਾ ਕਰਾਰਾ ਜਵਾਬ ਦੇਣਗੇ।
ਵਿਸ਼ਾਲ ਜੀ, ਮੈਂ ਲਾਸਟ ਗੱਲ ਕਹਿ ਕੇ ਨਾ ਗੱਲ ਖਤਮ ਕਰੂੰਗਾ।
ਸਾਡੇ ਲੋਕਾਂ ਨਾਲ ਬਹੁਤ ਇਹਨਾਂ ਨੇ ਧੱਕਾ ਕਰ ਲਿਆ। ਇੱਕ ਵਾਰ ਪਹਿਲਾਂ ਵੀ ਕ੍ਰਾਂਤੀ ਆਈ ਸੀ, ਸਾਡੇ ਲੋਕ ਲੈ ਕੇ ਆਏ ਸੀ, ਇਹਨਾਂ ਨੇ ਸਾਨੂੰ ਇੱਕ ਵਾਰੀ ਪਹਿਲਾਂ ਵੀ ਚੈੱਕ ਕੀਤਾ ਸੀ। ਜੇ ਇਹ ਸਾਡਾ ਕਰੰਟ ਹੀ ਦੇਖਣਾ ਚਾਹੁੰਦੇ ਆ ਤੇ ਫਿਰ ਕਰੰਟ ਦੇਖ ਲੈਣ। ਮੈਂ ਸਾਰੇ ਸਮਾਜ ਦੇ ਦਲਿਤਾਂ ਨੂੰ, ਲੁਧਿਆਣੇ ਦੇ ਨਹੀਂ ਪੂਰੇ ਪੰਜਾਬ ਦੇ ਦਲਿਤ ਸਮਾਜ, ਖਾਸ ਕਰਕੇ ਵਾਲਮੀਕੀ ਸਮਾਜ ਨੂੰ ਬੇਨਤੀ ਕਰਦਾ ਵੀ ਜੇ ਇਹ ਸਾਡੇ ਨਾਲ ਇਦਾਂ ਧੱਕਾ ਕਰਨ ਤੋਂ ਨਾ ਹਟੇ ਤਾਂ ਕੂੜਾ ਜਿਹੜਾ ਵੀ ਮੁਲਾਜ਼ਮ ਕੋਈ ਕੰਮ ਕਰਦਾ, ਜੇ ਉਹ ਬਾਬਾ ਸਾਹਿਬ ਨੂੰ ਮੰਨਦਾ, ਵਾਲਮੀਕੀ ਮਹਾਰਾਜ ਨੂੰ ਮੰਨਦਾ, ਆਪਣੇ ਬੱਚਿਆਂ ਨੂੰ ਪਿਆਰ ਕਰਦਾ, ਤੇ ਕੂੜਾ ਫਿਰ ਐਮਐਲਏਆਂ ਦੇ ਤੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਲਾ ਦਿਓ, ਇਹ ਆਪ ਹੀ ਤੁਹਾਡੇ ਪੈਰ ਫੜਦੇ ਫਿਰਨਗੇ।
ਨਾ MLA ਸਾਹਿਬ ਮੌਜੂਦ ਆ ਜਿਹੜਾ ਘਾਟੀ ਮੁਹੱਲੇ ਕੋਲ ਪ੍ਰੋਟੈਸਟ ਕਰ ਰਹੇ ਨੇ ਸਫਾਈ ਸੇਵਕ, ਕੀ ਮਾਮਲਾ ਹੈ ਗੱਲਬਾਤ ਕਰਦੇ। MLA ਸਾਹਿਬ, ਕੀ ਪੂਰਾ ਮਾਮਲਾ ਹੈਗਾ ਵਾ? ਉਹ ਇਲਜ਼ਾਮ ਲਗਾ ਰਹੇ ਕਿ ਕਲੋਨੀ ਜਿਹੜੀ ਬਿਲਡਿੰਗ ਵਾਲੇ ਹੈਗੇ ਨੇ ਕਿ 16 ਲੱਖ ਰੁਪਏ ਸਾਨੂੰ ਉਹ ਕਹਿ ਰਹੇ ਨੇ ਕਿ 16 ਲੱਖ ਰੁਪਏ ਦਾ ਕੋਈ ਮਾਮਲਾ ਹੈ, ਉਹ ਖਾਲੀ ਕਰਾ ਕੇ ਰਹਿਣਗੇ। ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਇਹ ਤਾਂ ਇਲਜ਼ਾਮ ਲੱਗਦੇ ਰਹਿੰਦੇ, ਤੁਹਾਡੇ ਕੋਲ ਪ੍ਰੂਫ ਕੀ ਹੈ?
ਦੇਖੋ ਗੱਲ ਸੁਣੋ, ਬੰਦਾ ਜਦੋਂ ਆਪਣੀ ਨੀਅਤ ਤੇ ਨੀਤੀ ਦੇ ਨਾਲ ਕੰਮ ਕਰਦਾ ਨਾ, ਉਦੋਂ ਕੋਈ ਨਾ ਕੋਈ ਇਹੋ ਜਿਹੇ ਸ਼ਰਾਰਤੀ ਅਨਸਰ ਕੁਛ ਨਾ ਕੁਛ ਜ਼ਰੂਰ ਬੋਲਦੇ ਹੁੰਦੇ ਆ। ਜੇ ਕਿਸੇ ਦੇ ਪਰਿਵਾਰ ਦੇ ਜੀਅ ਦਾ ਉੱਥੇ ਨੁਕਸਾਨ ਹੋ ਗਿਆ, ਕਿਸੇ ਦੇ ਬਜ਼ੁਰਗ ਨੂੰ ਬਿਮਾਰੀ ਲੱਗ ਗਈ, ਇੰਨੇ ਸਾਲਾਂ ਤੋਂ ਉਹ ਨਰਕ ਭੋਗ ਰਹੇ ਸੀ। ਮੇਰਾ ਉਹਨਾਂ ਲੋਕਾਂ ਨਾਲ ਇਲੈਕਸ਼ਨਾਂ ਤੋਂ ਪਹਿਲਾਂ ਵਾਅਦਾ ਸੀ ਵੀ ਜਿਸ ਦਿਨ ਮੈਨੂੰ ਇਸ ਹਲਕੇ ਦੀ ਸੇਵਾ ਮਿਲੀ, ਉਸ ਦਿਨ ਇਹ ਪਹਿਲੇ ਪਹਿਲ ਦੇ ਆਧਾਰ ਤੇ ਦੋਨੇ ਡੰਪ ਚੁਕਾਊਂਗਾ। ਮੈਂ ਉਹਨਾਂ ਲੋਕਾਂ ਨਾਲ ਵਾਅਦਾ ਪੂਰਾ ਕੀਤਾ ਵਾ। ਹੁਣ ਪੈਸਿਆਂ ਦਾ ਇਲਜ਼ਾਮ ਜਿਹੜੇ ਆ ਚੌਂਕੜੀ ਮਾਰੀ ਬੈਠੇ ਆ, ਇਹਨਾਂ ਨੂੰ ਕਹੋ ਇੱਕ ਪੈਸੇ ਦਾ ਸਿੱਧ ਕਰ ਦੇਣ। ਮੈਂ ਕੰਮ ਕਰਨ ਵਾਲਾ ਬੰਦਾ, 2 ਸਾਲ ਹੋ ਗਏ ਮੈਨੂੰ ਹਲਕਾ ਸੈਂਟਰ ਦੀ ਸੇਵਾ ਕਰਦੇ। ਬਿਲਡਿੰਗ ਵਾਲੇ ਕੋਲ ਤਾਂ ਵਿਚਾਰੇ ਕੋਲ ਆਪ 16 ਲੱਖ ਨਹੀਂ ਹੋਣਾ, ਉਹ ਮੈਨੂੰ ਕਿੱਥੋਂ ਦੇ ਦੂਗਾ? ਪਰ ਗੱਲ ਇਹ ਆ, ਜਿਹੜੇ ਲੋਕ ਇਹ ਗੱਲਾਂ ਤੇ ਸਿਆਸਤਾਂ ਕਰਦੇ ਆ ਨਾ, ਉਹਨਾਂ ਨੂੰ ਇਹ ਨਹੀਂ ਪਤਾ, ਇਹਨਾਂ ਲੋਕਾਂ ਨੂੰ ਇਹ ਸਰਕਾਰ ਨੇ ਪਹਿਲਾਂ ਕਿੰਨੀਆਂ ਸਰਕਾਰਾਂ ਆਈਆਂ ਨੇ, ਕਿਸੇ ਨੇ ਇਹਨਾਂ ਦੇ ਪੱਕੇ ਬਾਰੇ ਸੋਚਿਆ ਸੀ? ਅੱਜ ਅਸੀਂ ਅਗਰ ਕੋਈ ਇਹਨਾਂ ਦੇ ਪ੍ਰਤੀ ਜਾਂ ਲੋਕਾਂ ਦੇ ਪ੍ਰਤੀ ਕੰਮ ਕਰਦੇ ਆ ਤਾਂ ਫਿਰ ਇਹ ਲੋਕ ਤਾਂ ਆਪਣੀ ਇਹ ਕੀਤੀ ਹੋਈ ਆਪ ਹੀ ਦੇਖੂਗੇ, ਅਸੀਂ ਤਾਂ ਨਹੀਂ ਕੁਛ ਇਹਨਾਂ ਬਾਰੇ।
ਆ ਵੀ ਕਹਿ ਰਹੇ ਸੀ ਕਿ ਅਗਰ ਸਾਡਾ ਸਮਾਧਾਨ ਨਾ ਹੋਇਆ ਤਾਂ MLA ਦੇ ਦਫ਼ਤਰ ਦੇ ਬਾਹਰ ਜਾ ਕੇ ਕੂੜੇ ਢੇਰ ਸੜ ਦਾਂਗੇ।
ਚਲੋ ਆ ਜਾਣ, ਆ ਜਾਣ, ਕੋਈ ਗੱਲ ਨਹੀਂ ਕਿ ਮੇਰੇ ਘਰ ਅੱਗੇ ਆਉਣ, ਉਹਨਾਂ ਨੂੰ ਫੁੱਲ ਨਾਲ ਸਨਮਾਨਿਤ ਵੀ ਕਰੂੰ, ਲੱਡੂ ਵੀ ਖਵਾਊਂਗਾ। ਮੈਂ ਉਹਨਾਂ ਦੇ ਲਈ ਤਿਆਰ ਆ, ਮੈਨੂੰ ਕੋਈ ਫਰਕ ਨਹੀਂ ਹੈਗਾ। ਮੇਰੇ ਘਰ ਵੈਸੇ ਵੀ ਆਉਂਦੇ ਜਾਂਦੇ ਆ, ਅੱਜ ਚੌਂਕੜੀ ਮਾਰ ਕੇ ਪਹਿਲੀ ਵਾਰ ਨਹੀਂ ਉਹਨਾਂ ਨੇ ਆਉਣਾ, ਉਹਨਾਂ ਕੋ ਕੱਲ੍ਹ ਆ ਜਾਣ, ਪਰਸੋਂ ਆ ਜਾਣ, ਚਾਹੇ ਹੁਣੇ ਉੱਥੋਂ ਉੱਠ ਕੇ ਹੀ ਆ ਜਾਣ, ਆਉਣ ਮੈਨੂੰ ਦੱਸ ਕੇ ਵੀ ਅਸੀਂ ਆ ਰਹੇ ਹਾਂ।
ਲੇਕਿਨ ਸਮਾਰਟ ਸਿਟੀ ਬਣਾਉਣ ਦੇ ਵਿੱਚ ਉਹਨਾਂ ਨੂੰ ਕੀ ਫਰਕ ਪੈਂਦਾ ਸੀ? ਜਦੋਂ ਉਹਨਾਂ ਨੇ ਸਵਾਲ ਕੀਤਾ ਕਿ ਸਮਾਰਟ ਸਿਟੀ ਬਣਦੀ ਪਈ ਹੈ ਤੇ ਸਮਾਰਟ ਸਿਟੀ ਬਣ ਲੈਣ ਦਿਓ, ਤੇ ਤੁਸੀਂ ਕਿਉਂ ਅੜਚਨ ਪਾਉਂਦੇ ਹੋ?
ਹਾਂ,
ਕਹਿੰਦੇ 1947 ਦਾ ਕੂੜਾ ਢੇਰ ਆ, ਸਾਨੂੰ ਜਾਣਾ ਦੂਰ ਪੈਂਦਾ। MLA ਸਾਹਿਬ ਨੂੰ ਆ ਵੀ ਕਿਹਾ ਜਾਵੇ ਕਿ ਉਹਨਾਂ ਜਿਹੜੇ ਵਰਕਰ ਆ ਇੱਕ ਠੇਲਾ ਜਿੰਨੀ ਦੂਰ ਤੱਕ ਲੈ ਕੇ ਜਾ ਸਕਦੇ, ਅਸੀਂ ਉੱਥੇ ਕੂੜਾ ਢੇਰ ਬਣਨਾ।
ਉਹਨੂੰ ਕਹੋ ਅੱਧੀ ਤਨਖਾਹ ਮੈਨੂੰ ਦੇ ਦੇਵੇ, MLA ਆਪ ਨਾਲ ਉਹਨਾਂ ਦੇ ਚੱਕ ਕੇ ਲੈ ਕੇ ਜਾਂਦਾ ਵਾ। ਇਹ ਤਨਖਾਹਾਂ ਲੈਣੀਆਂ ਸੌਖੀਆਂ ਨੇ?
ਜਦੋਂ ਤਨਖਾਹ ਲੈ ਕੇ ਸਰਕਾਰੀ ਕੰਮ ਕਰਦੇ ਆ, ਸਰਕਾਰੀ ਨੌਕਰ ਆ ਉਹ, ਆਮ ਤੁਹਾਡੇ ਮੇਰੇ ਵਰਗਿਆਂ ਦਾ ਟੈਕਸ ਆ ਉਹਨਾਂ ਨੂੰ ਤਨਖਾਹਾਂ 'ਚ ਮਿਲਦਾ, ਪਰ ਉਹਨਾਂ ਨੂੰ ਕਹੋ ਕਿਸੇ ਦੀ ਜਿੰਦਾਬਾਦ ਮੁਰਦਾਬਾਦ ਕਰਕੇ ਕੰਮ ਤੋਂ ਭੱਜਿਆ ਨਹੀਂ ਜਾ ਸਕਦਾ, ਕੰਮ ਚੋਰ ਨਾ ਬਣੋ।
ਨਹੀਂ, ਇੰਨੇ ਵੱਡੇ ਉਹ ਲੱਗਦੇ, ਇਹ ਕੌਣ ਨੇ ਤੁਹਾਡੇ ਖਿਲਾਫ ਜਿਹੜੇ ਨੈਗੇਟਿਵਿਟੀ ਫੈਲਾ ਰਹੇ ਨੇ? ਆਖਿਰ ਉਹਨਾਂ ਨੂੰ ਇਹ ਨਹੀਂ ਪਤਾ ਇਸ ਵਿਧਾਇਕ ਨੇ ਜ਼ਮੀਨ ਦੇ ਨਾਲ ਜੁੜ ਕੇ ਕੰਮ ਕੀਤੇ, ਹਲਕੇ ਸੈਂਟਰ ਦੀ ਨੁਹਾਰ ਬਦਲੀ ਹੈ, ਲੇਕਿਨ ਇਲਜ਼ਾਮ ਲਗਾਣੇ ਸੌਖੇ ਨੇ, ਪ੍ਰੂਫ ਕਰਨੇ ਔਖੇ ਨੇ।
ਉਹਨਾਂ ਦਾ ਸਰਟੀਫਿਕੇਟ ਦੀ ਲੋੜ ਨਹੀਂ, ਮੈਂ ਕੰਮ ਕਰ ਰਿਹਾ ਵਾਂ। ਕੰਮ ਕਰਨ ਵਾਲੇ ਬੰਦੇ ਨੂੰ ਕੰਮ ਕਰਨਾ ਪਊਗਾ, ਕੰਮ ਤੋਂ ਭੱਜਣਾ ਨਹੀਂ ਪੈਣਾ। ਕੰਮ ਚੋਰ ਕਿਸੇ ਨੇ ਨਹੀਂ, ਚਾਹੇ ਮੈਂ ਹੋਵਾਂ ਚਾਹੇ ਕੋਈ ਹੋਵੇ। ਕੰਮ ਚੋਰੀ ਦਾ ਅਗਰ ਮੈਨੂੰ ਲੋਕਾਂ ਨੇ ਸੇਵਾਦਾਰ ਬਣਾਇਆ, ਕੱਲ੍ਹ ਨੂੰ ਮੈਂ ਆਪਣੇ ਕੰਮਾਂ ਤੋਂ ਚੋਰੀ ਕਰਾਂ, ਭੱਜਾਂ ਉਸ ਗੱਲ ਦੀ, ਤੇ ਫਿਰ ਮੇਰੇ ਲਈ ਨਲਾਇਕੀ ਆ। ਉਹਨਾਂ ਨੂੰ ਲੋਕਾਂ ਨੇ ਹੀ ਪੁੱਛ ਲੈਣਾ ਵੀ ਤਨਖਾਹ ਕਾਹਦੀ ਲੈਂਦੇ ਹੋ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸਾਡਾ MLA ਸਾਹਿਬ ਮੌਜੂਦ ਸੀ, ਬਹੁਤ ਕਾਬਲੇ ਤਾਰੀਫ ਜਵਾਬ ਦਿੱਤਾ ਕਿ ਕੰਮ ਕਰਦੇ ਹੋ, ਸਰਕਾਰ ਪੇ ਕਰਦੀ ਹੈ। ਸਰਕਾਰ ਪੇ ਇਸ ਕਰਕੇ ਕਰਦੀ ਹੈ ਕਿ ਤੁਸੀਂ ਕੰਮ ਕਰ ਰਹੇ ਹੋ, ਲੇਕਿਨ ਜੋ ਮੇਰੇ ਖਿਲਾਫ ਬੋਲਿਆ ਜਾ ਰਿਹਾ ਕਿ ਉਹਨਾਂ ਦਾ ਕੰਮ ਹੈ ਮੇਰੇ ਖਿਲਾਫ ਬੋਲਣਾ, ਲੇਕਿਨ ਅਗਰ ਕੂੜੇ ਦੇ ਸਵੀਪਰ ਇਹ ਚਾਹੁੰਦੇ ਨੇ ਕਿ ਕੂੜਾ ਢੇਰ ਮੇਰੇ ਦਰਾਂ ਮੂਹਰੇ ਲਗਾਉਣਾ ਤਾਂ ਲਗਾ ਸਕਦੇ ਨੇ, ਮੈਂ ਉਹਨਾਂ ਦਾ ਫੁੱਲਾਂ ਨਾਲ ਸਵਾਗਤ ਕਰੂੰਗਾ। MLA ਸਾਹਿਬ ਦਾ ਕਾਬਲੇ ਤਾਰੀਫ ਜਵਾਬ ਵੀ ਹੈ ਤੇ ਇਹਨਾਂ ਨੇ ਕਿਹਾ ਵੀ ਹੈ ਕਿ ਲੋਕਾਂ ਨਾਲ ਮੈਂ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰਕੇ ਰਹਾਂਗਾ।